ਮੈਨੂੰ ਕੁਝ ਸਾਲ ਪਹਿਲਾਂ ਰਾਜਸਥਾਨ ਜਾਣ ਦਾ ਮੌਕਾ ਮਿਲਿਆ। ਅਸੀਂ ਕੋਈ ਜੀਪ ਵਿੱਚ ਗਏ, ਇੱਕ ਵਾਰੀ ਨਿਰਭੈ ਸਿੰਘ ਢੋਬੀਕੇ ਵੀ ਨਾਲ ਸੀ, ਮੈਂ ਸੀ, ਤੇ ਉਦੋਂ ਉੱਥੇ ਗੋਲੀ ਚੱਲ ਗਈ ਸੀ ਕਿਸਾਨਾਂ ਦੇ ਉੱਤੇ ਤੇ ਦੋ ਜਾਂ ਕੁਛ ਕਿਸਾਨ ਸ਼ਹੀਦ ਹੋ ਗਏ ਸੀ ਨਹਿਰੀ ਪਾਣੀ ਦੇ ਸਵਾਲ ਦੇ ਉੱਤੇ ਰਾਜਸਥਾਨ ਦੇ ਵਿੱਚ। ਬਾਅਦ ਦੇ ਵਿੱਚ ਉਹਨਾਂ ਨੇ ਸਾਰਾ ਪਾਣੀ ਦਾ ਅਰੇਂਜਮੈਂਟ ਚੈੱਕ ਕਰਨ ਲਈ ਆਰਮੀ ਸੱਦ ਲਈ ਸੀ ਤੇ ਉਹ ਅਸੀਂ ਉਹਦੀ ਰਿਪੋਰਟ ਲੈਣ ਗਏ ਸੀ ਕਿ ਅਸੀਂ ਉਹ ਰਿਪੋਰਟ ਪਬਲਿਸ਼ ਕਰੀਏ ਤੇ ਜਾ ਕੇ ਸਾਰਾ ਘਟਨਾਕ੍ਰਮ ਜਿਹੜਾ ਉਹ ਹੋਇਆ ਕਿੱਦਾਂ ਹੈ। ਤੋ ਉਹਦਾ ਦੂਰ ਤੱਕ ਉੱਥੇ ਜਾਣ ਤੋਂ ਪਹਿਲਾਂ ਇੱਕ ਘਟਨਾ ਇਹ ਵਾਪਰੀ ਕਿ ਬਾਰਡਰ ਫਿਲਮ ਆਈ, ਸ਼ਾਇਦ ਤੁਹਾਡੇ ਚੋਂ ਬਹੁਤ ਸਾਰਿਆਂ ਨੇ ਦੇਖੀ ਵੀ ਹੋਵੇ, ਮੈਂ ਤਾਂ ਚਾਰ ਵਾਰੀ ਦੇਖੀ ਹੋਵੇ, ਆਪਣੇ ਪਰਿਵਾਰ ਨਾਲ ਵੀ ਦੇਖੀ, ਬੱਚਿਆਂ ਨਾਲ ਵੀ ਦੇਖੀ, ਫਿਰ ਦੋਸਤਾਂ ਮਿੱਤਰਾਂ ਨਾਲ, ਕਾਮਰੇਡਾਂ ਨਾਲ ਵੀ ਦੇਖੀ, ਦੋ ਵਾਰੀ ਕਿਸੇ ਹੋਰ ਵੀ ਖਾਸ ਗਰੁੱਪ ਦੇ ਨਾਲ ਹੀ ਦੇਖੀ ਜਾ। ਉਹ ਜਿਹੜਾ ਸਾਰਾ ਮਾਹੌਲ ਸੀ ਜਿਹਦੇ ਤੋਂ ਸਾਰੀ ਲੜਾਈ ਵਾਪਰਦੀ ਹੈ, ਉਹ ਜਦੋਂ ਅਸੀਂ ਰਾਜਸਥਾਨ ਗਏ ਉੱਥੇ ਤਾਂ ਉਹੀ ਟਿੱਬੇ, ਉਸੇ ਤਰ੍ਹਾਂ ਦੀ ਸਥਿਤੀ, ਉਸੇ ਤਰ੍ਹਾਂ ਦੀ ਉਜਾੜ ਉਜਾੜ, ਉਹੀ ਸਾਰਾ ਕੁਛ, ਉਹ ਅਜੀਬ ਕਿਸਮ ਦਾ ਲੱਗੇ। ਉਹ ਇੱਦਾਂ ਲੱਗੀ ਜਾਵੇ ਵੀ ਜਿੱਦਾਂ ਇਹਦੇ ਤੇ ਇਹਦੇ ਵਿੱਚ ਕੋਈ ਸਾਂਝ ਹੈ ਕਿਤੇ ਨਾ ਕਿਤੇ। ਉਦੋਂ ਅਸੀਂ ਯੂਨੀਵਰਸਿਟੀ ਰਹਿੰਦੇ ਸੀ। ਮੈਂ ਜਦੋਂ ਇੱਥੇ ਆਉਣਾ ਤਾਂ ਜਦੋਂ ਸਵੇਰੇ ਉੱਠਣਾ ਨਾ, ਤਾਂ ਇੱਕ ਗੱਡੀ ਉਸ ਵੇਲੇ ਤੜਕੇ ਲੱਗਦੀ ਹੁੰਦੀ ਸੀ। ਉਹਨੇ ਜਦੋਂ ਕੂਕ ਮਾਰਨੀ ਨਾ ਗੱਡੀ ਨੇ, ਛੱਕ ਛੱਕ ਕਰਕੇ ਜਾਣਾ ਉੱਧਰ, ਤੇ ਮੈਨੂੰ ਇੱਦਾਂ ਲੱਗਣਾ ਵੀ ਇਹ ਲੈ ਆਪਣੇ ਬੰਦੇ ਬੈਠੇ ਆ, ਉਹ ਚੱਲਿਆ ਗਾ, ਉਹ ਗਾਹਾਂ ਛਾਉਣੀਆਂ ਬਣਾਉਣਗੇ। ਇਸ ਨੇ ਮੇਰਾ ਖਹਿੜਾ ਛੱਡਿਆ ਹੀ ਨਹੀਂ ਜਦੋਂ ਤੱਕ ਮੈਂ ਉਹ ਕਵਿਤਾ ਲਿਖ ਲਵਾਂ। ਉਸਨੇ ਨਹੀਂ ਖਹਿੜਾ ਛੱਡਿਆ, ਜਦ ਤੱਕ ਲਿਖ ਨਹੀਂ ਲਈ ਮੈਂ ਉਦੋਂ ਤੱਕ ਉਹਨੇ ਖਹਿੜਾ ਨਹੀਂ ਛੱਡਿਆ। ਇਸੇ ਕਰਕੇ ਉਸ ਕਵਿਤਾ ਦੇ ਵਿੱਚ ਉਹ ਜਿਹੜਾ ਅਟਲ ਸੱਚ ਹੈ ਕਿ ਬਹੁਤ ਕੁਛ ਹੋ ਗਿਆ। ਸਾਡੇ ਕਾਮਰੇਡਾਂ ਦੇ ਬੱਚੇ ਲੜਕੇ ਉਹਨਾਂ ਚੋਂ ਕੁਛ ਇੱਕ ਨਸ਼ੇ 'ਚ ਲੱਗ ਗਏ, ਉਹਨਾਂ ਦੀ ਡੈਥ ਹੋ ਗਈ, ਪਰਿਵਾਰ ਉਜੜ ਗਏ, ਜਿਹੜੀ ਐਕਸਪੈਕਟ ਨਹੀਂ ਸੀ ਕਰ ਸਕਦੇ ਕਦੇ। ਕੁਛ ਬੰਦੇ ਉਹ ਜਿਹੜੇ ਕਦੇ ਸੋਚ ਵੀ ਨਹੀਂ ਸਕਦੇ ਵੀ ਉਹਨਾਂ ਦੇ ਘਰਾਂ 'ਚ ਬੱਚੇ ਏਦਾਂ ਹੋ ਜਾਣ, ਇਹ ਕੁਛ ਹੋ ਗਿਆ। ਇਸ ਕਰਕੇ ਉਹ ਸਾਰੀ ਸਥਿਤੀ ਦੇ ਵਿੱਚ ਜੇ ਵਹਾਅ ਹੋਰ ਪਾਸੇ ਚੱਲਿਆ ਹੁੰਦਾ ਸਮਾਜ ਦਾ, ਕਿਸੇ ਹੋਰ ਪਾਸੇ ਸਹੀ ਪਾਸੇ ਚੱਲ ਰਿਹਾ ਹੁੰਦਾ, ਤਾਂ ਉਹੀ ਬੱਚੇ ਹੋ ਸਕਦਾ ਉਹਨਾਂ ਦੀਆਂ ਸ਼ਹੀਦੀਆਂ ਹੋ ਜਾਣਗੀਆਂ, ਹੋ ਸਕਦਾ ਉਹ ਨਵੀਂ ਫੌਜ ਦੇ ਵਿੱਚ ਭਰਤੀ ਹੁੰਦੇ, ਹੋ ਸਕਦਾ ਉਹ ਬਹੁਤ ਅੱਛਾ ਕੰਮ ਕਰਦੇ ਗਾਂਹ ਜਾ ਕੇ ਉਹਨਾਂ ਦਾ ਨਾਂ ਜਾਂਦਾ ਤੇ ਕਿਤੇ ਨਾ ਕਿਤੇ ਉਹ ਨਵੇਂ ਸਮਾਜ ਦੇ ਨੂੰ ਬਣਾਉਣ 'ਚ, ਉਸਾਰਨ ਦੇ ਵਿੱਚ ਉਹਨਾਂ ਦੀ ਭੂਮਿਕਾ ਹੋਣੀ ਸੀ ਕਿ ਹੁਣ ਸਗੋਂ ਉਹ ਉਲਟ ਥਾਂ ਤੇ ਪਏ। ਉਹਦਾ ਮਤਲਬ ਇਹੀ ਸੀ ਜੋ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਪ੍ਰੋਡਕਟਿਵ ਫੋਰਸਸ ਹਿੰਦੁਸਤਾਨ ਦੇ ਵਿੱਚ ਗਲ ਰਹੀਆਂ ਗਲ, ਇਹ ਇਨਕਲਾਬੀਆਂ ਦੇ ਉੱਤੇ ਆ ਕਿ ਉਹ ਕਿੱਦਾਂ ਸੰਭਾਲਣ ਇਸ ਨੂੰ, ਕਿੱਥੋਂ ਕਿੱਥੋਂ ਕਿਹੜੇ ਪਾਸਿਓਂ ਕੱਢਣ ਇਸ ਨੂੰ। ਕੋਈ ਜਦੋਂ ਜੰਮਿਆ ਉਦੋਂ ਨਹੀਂ ਉਹ ਕਰਕੇ ਤੁਰਿਆ ਕਿ ਉਹਨੇ ਫਾਹਾ ਲੈ ਲੈਣਾ, ਆਤਮ ਹੱਤਿਆ ਕਰ ਲੈਣੀ, ਉਹਨੇ ਗੈਂਗਸਟਰ ਬਣ ਜਾਣਾ, ਉਹਨੇ ਨਸ਼ੇਈ ਹੋ ਜਾਣਾ, ਇਹ ਨਹੀਂ ਲੈ ਕੇ ਤੁਰਿਆ। ਇਹ ਆਪਾਂ ਸਾਰੇ ਜਾਣਦੇ ਹਾਂ ਕਿ ਆਬਜੈਕਟਿਵਲੀ ਬਾਹਰ ਕੁਛ ਹੋ ਰਿਹਾ। ਤੇ ਉਹ ਪੈਦਾਵਾਰ ਦੀਆਂ ਜਿਹੜੀਆਂ ਤਾਕਤਾਂ, ਇਹ ਬਹੁਤ ਇੱਕ ਮਿਸਾਲ ਹੈ, ਇੱਕ ਕਥਨ ਹੈਗਾ ਮਾਰਕਸ ਦਾ ਕਿ ਪੈਦਾਵਾਰੀ ਤਾਕਤਾਂ ਜਦੋਂ ਪੈਦਾਵਾਰੀ ਰਿਸ਼ਤਿਆਂ ਨਾਲ ਟਕਰਾ ਜਾਂਦੀਆਂ ਤਾਂ ਉੱਥੇ ਇਨਕਲਾਬ ਹੁੰਦਾ। ਤੇ ਪੈਦਾਵਾਰੀ ਸ਼ਕਤੀਆਂ ਤਾਂ ਜਿਹੜੀਆਂ ਉਹ ਹੈਗੀਆਂ, ਰਿਸ਼ਤੇ ਆ ਜਿਹੜੇ ਉਹ ਪੁਰਾਣੇ ਬੱਝੇ ਬੈਠੇ ਆ, ਉਹ ਉਹ ਜਾਣ ਨਹੀਂ ਦਿੰਦੇ ਕਿਸੇ ਪਾਸੇ, ਉਹਨਾਂ ਨੇ ਸਾਰੇ ਬੰਦੇ ਨੂੰ ਰੋਕ ਕੇ ਰੱਖਿਆ ਹੋਇਆ। ਉਹ ਨਵੇਂ ਸਿਰੋਂ ਕੋਈ ਐਸਾ ਰਸਤਾ ਨਿਕਲਦਾ ਨਹੀਂ ਹੈ ਜਿਹਦੇ ਨਾਲ ਉਹ ਕੱਢ ਕੇ ਅੱਗੇ ਵੱਧ ਜਾਣ। ਤੋ ਇਸ ਕਰਕੇ ਉਹ ਸੜ ਰਹੀਆਂ, ਸੜ ਰਹੀਆਂ। ਇਹ ਬਹੁਤ ਮਾਮਲਾ ਇਸ ਕਰਕੇ ਸੀਰੀਅਸ ਕਿਸਮ ਦੀ ਮੰਨਦਾ। ਅੱਜ ਵੀ ਜਦੋਂ ਕੋਈ ਇੱਦਾਂ ਦੀ ਨਵੀਂ ਘਟਨਾ ਵਾਪਰਦੀ ਹੈ, ਨਵਾਂ ਘਟਨਾਕ੍ਰਮ ਚੱਲਦਾ, ਤਾਂ ਉਹ ਤੁਹਾਨੂੰ ਇੱਕ ਬੁਲਾਰਾ ਦਿੰਦਾ ਜਿੱਦਾਂ ਕਿਸਾਨ ਲਹਿਰ। ਉਦੋਂ ਲੱਗਦਾ ਵੀ ਇਹ ਕੁਛ ਚੀਜ਼ ਇੱਦਾਂ ਦੀ ਵੀ ਬਣ ਸਕਦੀ ਹੈ। ਜੇ ਅੱਜ ਇਸ ਖੇਤਰ 'ਚ ਬਣ ਸਕਦੀ ਹੈ ਤਾਂ ਕੱਲ੍ਹ ਨੂੰ ਕਿਸੇ ਹੋਰ ਖੇਤਰ 'ਚ ਵੀ ਬਣ ਸਕਦੀ ਹੈ। ਉਹ ਸਾਰੀਆਂ ਚੀਜ਼ਾਂ ਤੁਹਾਨੂੰ ਇਸ ਤਰ੍ਹਾਂ ਆਬਜ਼ਰਵ ਕਰਦੀਆਂ ਤਾਂ ਜਿਹੜੀਆਂ ਉਹਦੇ ਚੋਂ ਹੀ ਅਸੀਂ ਦੇਖਦੇ ਹਾਂ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਮਗਰੋਂ ਨਹੀਂ ਜਾ ਕੇ ਜੇ ਸਹੀ ਪਾਸੇ ਚੱਲਣ ਤਾਂ ਬਹੁਤ ਵੱਡੀਆਂ ਬਣ ਜਾਂਦੀਆਂ, ਜੇ ਗਲਤ ਹੋਣ ਤਾਂ ਉਹੀ ਚੀਜ਼ ਹੈ ਜਿਹੜੀ ਜਾ ਕੇ ਉਹਦਾ ਹੋਰ ਖਰਾਬ ਕਰ ਦਿੰਦੀ ਹੈ। ਬਹੁਤ ਸਾਰੇ ਕਵਿਤਾ ਦਾ ਵੀ ਮੈਂ ਇੱਕ ਹੋਰ ਚੀਜ਼ ਬਹੁਤ ਵੱਡੀ ਹੁੰਦੀ ਉਹਨਾਂ ਦਿਨਾਂ 'ਚ ਅਸੀਂ ਖਾਸ ਤੌਰ ਦੇ ਉੱਤੇ ਸਾਡੇ ਇਲਾਕੇ 'ਚ ਇਹ ਗੱਲ ਸੀ ਪੀ ਐਮ ਵਾਲਿਆਂ ਨੇ ਬਹੁਤ ਫੈਲਾਈ ਕਿ ਬਾਬਾ ਬੂਝਾ ਸਿੰਘ ਹੈ ਜਿਹੜਾ, ਇਹਨੇ ਆਪਣੇ ਮੁੰਡੇ ਕੁੜੀਆਂ ਤਾਂ ਭੇਜ ਦਿੱਤੇ ਬਾਹਰ ਤੇ ਹੁਣ ਲੋਕਾਂ ਦੇ ਮੁੰਡੇ ਵਿਗਾੜਦਾ ਫਿਰਦਾ। ਇਹ ਬੜੀ ਸੀ ਪੀ ਐਮ ਦੀ ਪਾਰਟੀ। ਅਸੀਂ ਉਂਝ ਵੀ ਕਈ ਵਾਰੀ ਬੰਦਾ ਸੋਚਦਾ ਕਿ ਕੀ ਵਾਕਿਆ ਹੀ ਕੋਈ ਕਿਸੇ ਨੂੰ ਵਿਗਾੜ ਸਕਦਾ? ਕੀ ਉਸ ਬੰਦੇ 'ਚ ਜਿਹੜਾ ਵਿਗੜਦਾ ਜਾਂ ਕਿਸੇ ਪਾਸੇ ਲੱਗਦਾ, ਖਾਸ ਦਿਸ਼ਾ 'ਚ ਜਾਂਦਾ, ਉਹਨੂੰ ਕੋਈ ਉਹਦਾ ਕੋਈ ਆਪਣੀ ਬੈਕਗ੍ਰਾਉਂਡ, ਉਹਦੀ ਕੋਈ ਆਪਣੀਆਂ ਪ੍ਰਸਥਿਤੀਆਂ ਨਹੀਂ ਹੁੰਦੀਆਂ? ਜੇ ਕਾਮਰੇਡ ਹਾਕਮ ਸਿੰਘ ਜਿਹੜੇ ਉਹ ਇੱਕ ਪੰਜਾਬ ਦੇ ਵਿੱਚ ਇੱਕ ਨਾਂ ਆ ਇਨਕਲਾਬੀ ਲਹਿਰ ਦੇ ਵਿੱਚ, ਉਸ ਵੇਲੇ ਖਾੜਕੂ ਲਹਿਰ, ਕਿਲ੍ਹਾ ਹਕੀਮਾਂ ਦਾ ਘੋਲ ਕਰਨ 'ਚ, ਭਿੱਖੀ ਵਾਲਾ ਘੋਲ ਕਰਨ 'ਚ, ਤਾਂ ਉਸ ਦੇ ਪਿੱਛੇ ਉਹਨਾਂ ਦਾ ਇੱਕ ਸਮਾਜਿਕ ਜਿਹੜਾ ਇੱਕ ਆਧਾਰ ਹੈ, ਲਾਈਫ ਹੈ, ਉਹ ਹੈਗੀ। ਜਿੱਦਾਂ ਉਹ ਦੱਸਦੇ ਹੁੰਦੇ ਸੀ ਕਿ ਇਹਨਾਂ ਦੇ ਪਿੰਡ ਤੋਂ ਜਗ੍ਹਾ ਬਣੀ ਹੋਈ ਹੈ, ਉੱਥੇ ਸੁੱਚੇ ਸੂਰਮੇ ਦੀ ਸ਼ਾਇਦ ਬਣੀ ਹੋਈ ਹੈ ਨਾ, ਸੁੱਚਾ ਸਿੰਘ ਸੂਰਮੇ ਦੀ ਜਗ੍ਹਾ ਬਣੀ ਹੋਈ ਹੈ। ਜਦੋਂ ਉਹ ਜਗ੍ਹਾ ਬਣਾਉਣੀ ਸੀ, ਉਹਦੀ ਦੇਖਭਾਲ ਕਰਨੀ ਸੀ, ਉਹਦੇ ਲਈ ਇੱਕ ਕਮੇਟੀ ਬਣੀ ਸੀ, ਤਾਂ ਉਹ ਸਭ ਤੋਂ ਛੋਟੀ ਉਮਰ ਦਾ ਹਾਕਮ ਸਿੰਘ ਸੀ।
ਉਹ ਲਗਨ ਕਿਤੋਂ ਜਿਹੜੀ ਉਹਨੂੰ ਉੱਥੇ ਉੱਥੋਂ ਮਿਲ ਗਈ ਜਿਹੜੀ, ਉਸਨੇ ਉਹਦਾ ਪਿੱਛਾ ਨਹੀਂ ਛੱਡਿਆ। ਉਹਨੂੰ ਉਹਦਾ ਖਾੜਕੂਪਣ ਪਸੰਦ ਸੀ, ਚਾਹੇ ਉਹ ਕਿਸੇ ਹੋਰ ਕੰਟੈਸਟ ਵਿੱਚ ਹੋਇਆ। ਉਸ ਬੰਦੇ ਦਾ ਜਿਹੜਾ ਕੀ ਨਾਂ ਸੀ ਉਹਦਾ, ਸੁੱਚਾ ਸਿੰਘ, ਸੁੱਚਾ ਸਿੰਘ ਸੂਰਮੇ ਦਾ ਚਾਹੇ ਕੰਟੈਸਟ ਹੋਵੇ, ਉਹਦੇ ਨਾਲ ਸਹਿਮਤ ਹੋਈਏ ਨਾ ਹੋਈਏ, ਲੇਕਿਨ ਉਸ ਨੂੰ ਲੱਗਾ ਕਿ ਇਹ ਜਵਾਬ ਦੇਣ ਵਾਲਾ ਬੰਦਾ ਵਾਕਈ ਸੀ।
ਸੁੱਚਾ ਸਿੰਘ ਸੂਰਮਾ ਦਾ।
ਇਸ ਕਰਕੇ ਇਹ ਇਹ ਬਹੁਤ ਵਾਰੀ ਇਹ ਚੀਜ਼ਾਂ ਜਿਹੜੀਆਂ ਉਹ ਸਾਨੂੰ ਕਿੱਦਾਂ ਕਿੱਦਾਂ ਕਿੱਥੇ ਕਿੱਥੇ ਮੇਲ ਹੋ ਜਾਂਦਾ। ਮੈਂ ਇੱਕ ਤੇਰੀ ਹੋਰ ਐਗਜ਼ਾਮਪਲ ਦਿੰਦਾ। ਸਾਡੇ ਨਾਲ ਹੀ ਬਿਲ- ਬਿਲਕੁਲ ਨਾਲ ਲੱਗਦਾ ਪਿੰਡ ਹੈ ਪਰਮਜੀਤ ਕਾਮਾ। ਪਰਮਜੀਤ ਗੁਜ਼ਰ ਗਏ, ਪੰਜਾਬੀ ਲਹਿਰ 'ਚ ਅਜਾਇਬ ਉਹਨਾਂ ਦੇ ਨਾਲ ਨੱਤ ਨੇ ਵੀ ਜਾਣਦੇ ਚੰਗੀ ਤਰ੍ਹਾਂ, ਸਾਰੇ ਮਿੱਤਰ ਦੋਸਤ ਉਹਨਾਂ ਨੂੰ ਜਾਣਦੇ ਆ। ਉਹਨਾਂ ਦੇ ਪਿੰਡ ਇੱਕ ਮਿਸਤਰੀਆਂ ਦਾ ਪਰਿਵਾਰ ਹੁੰਦਾ ਸੀ। ਉਹਨਾਂ ਦਾ ਉਹਨਾਂ ਦੇ ਸੱਤ ਅੱਠ ਭਰਾ ਸੀ। ਇੱਕ ਭਰਾ ਸਭ ਤੋਂ ਛੋਟਾ ਸੀ, ਉਹਦਾ ਨਾਂ ਸੀ ਧਿਆਨ ਸਿੰਘ। ਉਹ ਲਿਖਦਾ ਹੁੰਦਾ ਸੀ ਰਬਾਈ, ਤੇ ਉਹਦੇ ਜਿੱਥੇ ਰਬਾਈ ਛਪਣੀ, ਇੱਕ ਦੋ ਥਾਂ ਤੇ ਛਪਦੀ ਸੀ, ਉਹਨੇ ਮੂਹਰੇ ਲਿਖਿਆ ਹੁੰਦਾ ਸੀ ਧਿਆਨ ਸਿੰਘ ਰੜਕ, ਧਿਆਨ ਸਿੰਘ ਰੜਕ। ਉਹ ਜਿਹੜੀ ਇੱਕ ਤਰ੍ਹਾਂ ਨਾਲ ਉਹ ਜਿਹੜੀ ਉੱਠ ਰਹੇ ਅਮੀਰ ਤਬਕੇ ਦੀ ਕਲਾਸ ਹੈ, ਉਹ ਮੰਨੀ ਜਾਂਦੀ ਸੀ ਉਹ ਪਿੰਡ, ਕਿਉਂਕਿ ਇੰਜਣ ਵਿਕਦੇ ਸੀ, ਉੱਪਰ ਵੀ ਸੀ, ਉੱਪਰ ਵੀ ਉਹਨਾਂ ਦੀ ਨਹਿਰੂ ਨਾਲ ਵੀ ਇੱਕ ਵਾਰੀ ਮੁਲਾਕਾਤ ਸੀ, ਇਹ ਸਾਰਾ ਕੁਝ ਸੀਗਾ। ਇੱਕ ਬੰਦਾ ਸੀ ਹੋਰ ਉਸ ਪਿੰਡ ਦਾ, ਇਹਨਾਂ ਦੀ ਚੱਕੀ ਚੱਕੀ ਦੇ ਆਟਾ ਪੀਂਹਦੇ ਸੀ ਲੋਕ ਸਾਰੇ, ਇੱਥੇ ਹੀ ਆਉਂਦੇ ਸੀ ਮਿਸਤਰੀਆਂ ਦੇ, ਚਲੋ ਮਸ਼ੀਨ ਵਾਲੇ, ਚਲੋ ਮਸ਼ੀਨ ਵਾਲਾ, ਹੋਰ ਕੋਈ ਚੱਕੀ ਹੈ ਵੀ ਨਹੀਂ ਸੀ। ਉਹਨਾਂ ਨੇ ਇੱਕ ਚੱਕੀ ਹੋਰ ਲਾ ਦਿੱਤੀ, ਚੱਕੀ ਹੋਰ ਲਾਤੀ ਉਹਨਾਂ ਨੇ। ਉਹ ਉਹਨਾਂ ਦੇ ਵਿੱਚੋਂ ਸੀ, ਟੱਬਰ ਦੇ ਵਿੱਚੋਂ। ਉਸ ਬੰਦੇ ਦਾ ਨਾਂ ਸੀ ਬਿੱਕਰ ਸਿੰਘ। ਇੱਕ ਤਾਂ ਕਈ ਵਾਰੀ ਨਾਵਾਂ ਨਾਲ ਵੀ ਥੋੜਾ ਕਈ ਵਾਰੀ ਬੰਦਾ ਆਇਡੈਂਟੀਫਾਈ ਹੁੰਦਾ, ਜਿਹਦਾ ਬੁੱਕਣ ਹੈ, ਜੇ ਬੰਦਾ ਉੱਦਾਂ ਦਾ ਹੀ ਹੋਊਗਾ ਜਿੱਦਾਂ ਦਾ ਬੁੱਕਦਾ ਫਿਰਦਾ, ਉਹਦਾ ਚਿਹਰਾ ਮੋਹਰਾ ਵੀ ਸ਼ਾਇਦ ਉੱਦਾਂ ਦਾ ਹੀ ਹੋਵੇ। ਇਸ ਤਰ੍ਹਾਂ ਹੀ ਉਹਦਾ ਲੱਗਦਾ ਸੀ ਵੀ ਇਹ ਜਿਹੜਾ ਬਿੱਕਰ ਹੈ, ਇਹ ਤੇ ਵੀ ਖੜਕ ਦੀ ਤਾਕਤ ਕੋਈ ਬੋਲਦੀ ਤਾਂ ਨਹੀਂ, ਬੋਲਦਾ ਬੋਲਦਾ ਤੇ ਉਹਨਾਂ ਨੇ ਚੱਕੀ ਲਾਈ ਹੈ ਨਾ। ਫਿਰ ਹੋਇਆ ਕੀ ਕਿ ਉਹ ਟੱਕਰ ਹੋਈ ਨਹੀਂ ਉਹਦਾ। ਇੱਕ ਦਿਨ ਉਸ ਪਿੰਡ ਦੇ ਵਿੱਚ ਰਾਤ ਨੂੰ ਰਾਸ ਪੈ ਰਹੀ ਸੀ, ਰਾਤ ਨੂੰ ਪਾਸ ਕਰਕੇ ਆ ਰਹੇ ਸੀਗੇ। ਅਸੀਂ ਆਪਣੇ ਪਿੰਡ ਤੋਂ ਛੋਟੇ ਛੋਟੇ ਸੀਗੇ, ਦੇਖਣ ਚਲੇ ਗਏ ਉੱਥੇ, ਜਿੱਥੇ ਕਿ ਅਸੀਂ ਚੌਂਕੇ ਤੇ ਬੈਠੇ ਸੀ, ਉੱਥੇ ਇੱਕ ਉਹ ਧਿਆਨ ਸਿੰਘ ਤੇ ਉਹਦਾ ਭਤੀਜਾ ਸੀ ਸੋਹਣ, ਉਹ ਬੈਠੇ ਸੀ, ਦੋਵੇਂ ਫੁੱਟਬਾਲ ਖੇਡਦੇ ਹੁੰਦੇ ਸੀ। ਤੋਂ ਦੂਜੇ ਪਾਸੇ ਬਿੱਕਰ ਦਾ ਪਤਾ ਨਹੀਂ ਸੀ ਕਿੱਥੇ ਕੁ ਬੈਠਾ, ਪਤਾ ਨਹੀਂ ਸਾਨੂੰ। ਧਿਆਨ ਸਿੰਘ ਨੇ ਉਹਨੂੰ ਦਿੱਤਾ ਗਾਉਣੇ ਵਾਲੇ ਨੂੰ ਰੁਪਈਆ ਤੇ ਉਹਦੀ ਬੇਲ ਕਰਾਈ। ਧਿਆਨ ਸਿੰਘ ਰੜਕ ਦੇ ਰੁਪਏ ਦੀ ਬੇਲ। ਉਹਦੇ ਪਤਾ ਲੱਗਾ ਤਾਂ ਉਹ ਮੋਹਰੇ ਨਾ ਬਿੱਕਰ ਸਿੰਘ ਡਾਂਗ ਲੈ ਕੇ ਖੜਾ ਹੋ ਗਿਆ। ਜਿਹੜਾ ਉਹ ਕਹਿੰਦਾ ਕੰਮ ਇੱਕ ਰੜਕ ਜੰਮ ਪਿਆ, ਕਾ ਉਹਨੇ ਮਾਰਿਆ ਦਬਕਾ ਤੇ ਡਾਂਗਾ ਚੱਲ ਪਈ। ਉਹ ਸਾਰਾ ਪਿੰਡ ਖਿੜ ਗਿਆ, ਵਿੱਚ ਉਹ ਗਾਉਣੇ ਵਾਲੇ ਇੱਧਰ ਉੱਧਰ ਭੱਜੀ ਫਿਰਨ, ਗਲੀਆਂ 'ਚ ਭੀੜ ਪਈ ਹੋਈ, ਹਨੇਰਾ ਸੀਗਾ, ਬੱਤੀਆਂ ਹੈ ਨਹੀਂ ਸੀ ਜਾਂ ਕਿਸੇ ਪਾਸੇ ਵੀ। ਕੋਈ ਕਹੇ ਵੀ ਤਲਵਾਰ ਕੱਢੀ ਆ ਬਿੱਕਰ ਨੇ, ਕੋਈ ਕਹੇ ਵੱਢ ਦਿੱਤਾ ਕਿਸੇ ਨੂੰ। ਪਰ ਉਹ ਇੱਕ ਗੱਲ ਇਹ ਸਾਨੂੰ ਇਹ ਜੋ ਮੇਰੇ ਇੰਪ੍ਰੈਸ਼ਨ ਦੇਰ ਤੱਕ ਵੀ ਇਹ ਰਿਹਾ ਕਿ ਫਿਕਰ ਦੇ ਵਿੱਚ ਨਾ ਵੈੜ ਦੇ ਖਿਲਾਫ ਖੜ੍ਹਨ ਦੀ ਜੁਰਤ ਹੈ, ਉਹਦੇ ਖਿਲਾਫ, ਉਹਦੇ ਉਸ ਵੈੜ ਦੇ ਖਿਲਾਫ ਚੱਲਣਾ, ਉਹਦੇ 'ਚ ਹਿੰਮਤ ਹੈਗੀ ਹੈ, ਖੜ੍ਹ ਸਕਦਾ ਹੈ। ਇਸੇ ਤਰ੍ਹਾਂ ਸ਼ਾਇਦ ਇਹ ਵੀ ਕਾਰਨ ਹੋਣਗੇ। ਮੈਂ ਕਦੇ ਕਦੇ ਆਪਣੇ ਕਿਸੇ ਆਰਟੀਕਲ 'ਚ ਵੀ ਲਿਖਿਆ, ਮੈਂ ਛੋਟਾ ਹੁੰਦਾ ਆਪਣੇ ਤਾਇਆ ਜੀ ਨਾਲ ਜਦੋਂ ਕਾਨਫਰੰਸ ਦੇਖਣ ਮੈਨੂੰ ਲੈ ਕੇ ਜਾਂਦੇ ਸੀ, ਭਗਤ ਸਿੰਘ ਦੇ ਮੇਲਾ, ਸਾਡੇ ਕਹਿੰਦੇ ਭਗਤ ਸਿੰਘ ਦਾ ਮੇਲਾ ਲੱਗਦਾ ਖਟਕੜ ਕਲਾਂ ਹਰ ਸਾਲ ਹੀ, ਉਦੋਂ ਤਾਂ ਤਿੰਨ ਦਿਨ ਦਾ ਲੱਗਦਾ ਹੁੰਦਾ ਸੀ। ਉੱਥੇ ਲੈ ਕੇ ਜਾਂਦੇ ਸੀ ਤੇ ਮੇਰਾ ਮੱਲੋ ਮੱਲੀ ਜੀ ਕਰਨਾ ਕਿ ਜਿੱਥੇ ਲਾਲ ਝੰਡੇ ਵਾਲੇ ਹੁੰਦੇ ਆ ਇੱਥੇ ਜ਼ਰੂਰ ਜਾਣਾ, ਮੈਨੂੰ ਲੈ ਕੇ ਜਾਣ ਇਹ। ਦੂਜਾ ਜਿੱਥੇ ਅਕਾਲੀਆਂ ਦੀ ਸਟੇਜ ਲੱਗਦੀ ਆ ਉੱਥੇ ਜ਼ਰੂਰ ਲੈ ਕੇ ਜਾਣ, ਉਹ ਵੀ ਮੇਰਾ ਸੁਣਨ ਨੂੰ ਜੀ ਕਰਦਾ, ਦੋਨੇ ਪਾਸੇ ਮੇਰਾ ਸੁਣਨ ਨੂੰ ਜੀ ਕਰਦਾ। ਹੁਣ ਇਹ ਬਿਲਕੁਲ ਹੀ ਮੈਨੂੰ ਲੱਗਦਾ ਕਿ ਉਹ ਜਿਹੜੀ ਬੈਕਗ੍ਰਾਉਂਡ ਹੈ ਬਚਪਨ ਦੀ, ਇਹ ਦੋਨੋਂ ਚੀਜ਼ਾਂ ਉਹਦੀ ਉਹਦੇ ਚੋਂ ਪੈਦਾ ਹੋਈਆਂ ਸੀ। ਤੇ ਜਦੋਂ ਤੁਸੀਂ ਉਸ ਨੂੰ ਉਹ ਚੀਜ਼ਾਂ ਤੁਹਾਨੂੰ ਪ੍ਰੇਰਦੀਆਂ ਰਹਿੰਦੀਆਂ, ਧੱਕਦੀਆਂ ਰਹਿੰਦੀਆਂ ਕਿ ਅੱਗੇ ਚਲੋ, ਜਿੱਦਾਂ ਜਿੱਦਾਂ ਤੁਹਾਨੂੰ ਮਾਹੌਲ ਬਣਦਾ ਚਲੇ ਜਾਂਦਾ, ਹਾਲਾਤ ਬਣਦੇ ਚਲੇ ਜਾਂਦੇ ਆ, ਤੁਸੀਂ ਉਸ ਪਾਸੇ ਅੱਗੇ ਜਾਂ ਪਿੱਛੇ ਉੱਥੋਂ ਹਟਣਾ, ਜਾਂ ਅੱਗੇ ਵਧਦੇ ਹੋ ਜਾਂ ਪਿੱਛੇ ਹਟਦੇ ਹੋ। ਤਾਂ ਮੈਨੂੰ ਤਾਂ ਇਹ ਲੱਗਦਾ, ਜਿਵੇਂ ਉਹਨਾਂ ਨੇ ਜ਼ਿਕਰ ਵੀ ਕੀਤਾ ਕਿ ਡਾਕਟਰ ਬਣਨ ਦਾ ਮੇਰਾ ਉਹ ਬੜਾ ਜਿਹੜਾ ਟਾਈਮ ਸੀ ਨਾ, ਕੈਰੋਂ ਸ਼ਾਹੀ ਦਾ ਟਾਈਮ ਸੀ। ਮੈਂ ਉਹਨਾਂ ਦੇ ਕੈਰੋਂ ਦੇ ਬੜੇ ਜ਼ੁਲਮ ਦੇਖੇ, ਸੁਣੇ, ਅਸੀਂ ਪੜ੍ਹਦਿਆਂ ਨੇ, ਅਖਬਾਰ ਪੜ੍ਹਦਿਆਂ ਨੇ ਵੀ ਖੁਸ਼ ਸੀ ਕਿ ਮੋਰਚਾ ਲੱਗਿਆ ਸੀ ਉਸ ਵੇਲੇ ਦੇ ਵੀ। ਤਾਂ ਮੈਨੂੰ ਇਹ ਲੱਗਦਾ ਕਾਂਗਰਸ ਹੈ ਜਿਹੜੀ ਨਾ, ਇਹਦੇ ਬੰਦੇ ਬੜੇ ਭੈੜੇ ਆ, ਇਹ ਤਾਂ ਬੰਦੇ ਨੂੰ ਕੁਚਲ ਕੇ ਰੱਖ ਦਿੰਦੇ ਆ। ਜੇ ਮੈਂ ਇੱਥੇ ਕਿਤੇ ਲੱਗ ਗਿਆ, ਕੋਈ ਮੁਲਾਜ਼ਮ ਲੱਗ ਗਿਆ, ਇਹਨੇ ਤਾਂ ਮੇਰੀ ਬਦਲੀ ਕਰ ਰੱਖਿਆ ਕਰਨੀ ਹੈ, ਮੈਂ ਤਾਂ ਕੁਛ ਵੀ ਨਹੀਂ ਕਰ ਸਕਦਾ, ਫਿਰ ਆਪਣੇ ਘਰ ਬੈਠਾ ਮੈਂ ਕੀ ਕਰੂੰਗਾ? ਜੇ ਡਾਕਟਰ ਹੋਊਗਾ ਤਾਂ ਆਪਣੇ ਇੱਥੇ ਦੋ ਦੁਕਾਨ ਦੀਆਂ ਸ਼ੀਸ਼ੀਆਂ ਲਾ ਕੇ ਬੈਠਾ ਰਹੂੰਗਾ, ਕੁਛ ਨਹੀਂ, ਨਾ ਕਿਸੇ ਦੀ ਮੰਨਾਂ, ਨਾ ਕੋਈ ਬਦਲੀ ਦਾ ਡਰ, ਨਾ ਕਿਸੇ ਹੋਰ ਚੀਜ਼ ਦਾ ਡਰ। ਇਸ ਭਾਵਨਾ ਦੇ ਵਿੱਚੋਂ ਮੇਰੀ ਉਹ ਉਹ ਚੀਜ਼ ਨਿਕਲੀ ਸੀ। ਉਹ ਟੀਚਰਾਂ ਨੂੰ ਇਹ ਸੀ ਵੀ ਇਹ ਪੜ੍ਹਨ ਲਿਖਣ ਵਾਲਾ ਬੰਦਾ ਆ, ਮੁੰਡਾ ਚੰਗਾ ਆ, ਹੈ ਗਰੀਬ ਘਰ ਦਾ, ਤੇ ਜਿਹਨੂੰ ਲਾ ਲਈਏ ਚਲੋ ਇਹਦੀ ਜ਼ਿੰਦਗੀ ਸੁਧਰ ਜਾਊਗੀ। ਉਹਨਾਂ ਦਾ ਦੋਨਾਂ ਦਾ ਹੀ ਇਹ ਸੀ। ਤੇ ਜਦੋਂ ਉਹ ਘਟਨਾਕ੍ਰਮ ਵਾਪਰਿਆ, ਪਹਿਲੇ ਸਾਲ ਮੇਰੀ ਮਾਰਕਸ਼ੀਟ ਲੇਟ ਹੋ ਗਈ। ਅਗਲੇ ਸਾਲ ਮੈਂ ਜਨਰਲ ਕੈਟਾਗਰੀ ਦੇ ਨਾਲ ਨਾਲ ਇੱਕ ਹੁੰਦੀ ਆ economically backward, economically backward category ਜਦੋਂ ਸੀਗੀ, ਉਹ 'ਚ ਪੰਜ ਸੀਟਾਂ ਹੁੰਦੀਆਂ ਸੀ, ਉਹਦੇ 'ਚ ਮੈਂ ਅਪਲਾਈ ਕਰ ਦਿੱਤਾ। ਉਹਦੇ 'ਚ ਮੇਰਾ ਨੰਬਰ ਆਇਆ ਛੇਵਾਂ, ਪੰਜ ਰੱਖਣੇ ਸੀ। ਉਸ ਵੇਲੇ ਬਦਲਿਆ ਨਿਯਮ ਉਹਨਾਂ ਨੇ ਕਿ ਜਿਹੜੇ ਮੁੰਡੇ ਆਉਂਦੇ ਸੀ, ਮੁੰਡੇ ਕੁੜੀਆਂ ਆ ਜਾਂਦੇ ਸੀਗੇ ਜਨਰਲ ਕੈਟਾਗਰੀ 'ਚ ਮੈਰਿਟ ਲਿਸਟ ਵਿੱਚ, ਰਿਜ਼ਰਵ ਵਾਲਿਆਂ ਨੂੰ ਉੱਥੇ ਸ਼ਿਫਟ ਕਰ ਦਿੰਦੇ ਸੀ, ਉਹ ਉੱਥੇ ਚਲੇ ਜਾਂਦੇ ਸੀ। ਉਸ ਸਾਲ ਉਹਨਾਂ ਨੇ ਉਹ ਨਹੀਂ ਕੀਤਾ, ਕਿਸੇ ਨੂੰ ਫੇਵਰ ਕਰਨਾ ਹੋਵੇ।
ਉਦੋਂ ਉਦੋਂ ਰਹਿ ਗਿਆ। ਤੇ ਇਹ ਹੋਇਆ ਕਿ ਉਹ ਜਿਹੜਾ ਮੁੰਡਾ ਸੀ, ਜਿਹੜਾ ਪੰਜਵੇਂ ਨੰਬਰ ਤੇ ਆਉਂਦਾ ਸੀ, ਉਸ ਨੂੰ ਮੈਂ ਜਾਣਦਾ ਸੀ ਜਲੰਧਰ ਤੋਂ, ਡੀਏਵੀ ਕਾਲਜ ਜਾਣਾ। ਉਹ ਮਨੀਲਾ ਤੋਂ ਆਇਆ ਹੋਇਆ ਸੀ, ਬਠਿੰਡੇ ਉਹਦੀ ਫੈਕਟਰੀ ਸੀ। ਜਿੱਦਾਂ ਉਹ ਉਹ ਬੈਕਵਰਡ ਕਲਾਸ ਦਾ ਸਰਟੀਫਿਕੇਟ ਬਣਾ ਕੇ ਲਿਆਇਆ, ਇਕਨੋਮਿਕਲੀ ਬੈਕਵਰਡ। ਇਕਨੋਮਿਕਲੀ ਬੈਕਵਰਡ ਹੈ ਹੀ ਨਹੀਂ ਸੀ। ਹੁਣ ਉਹਦੀ ਸੀਟ ਕੌਣ ਰੱਦ ਕਰਾਵੇ? ਮੇਰੇ ਤਾਂ ਕੋਲ ਇੰਨਾ ਨਾ ਮੇਰੇ ਅਹ, ਘਰਦਿਆਂ ਕੋਲ ਪੈਸੇ ਨਹੀਂ ਸੀ ਕਿ ਮੈਂ ਹਾਈ ਕੋਰਟ 'ਚ ਕੋਈ ਰਿਟ ਕਰ ਸਕਦਾ, ਨਹੀਂ ਤਾਂ ਮੈਨੂੰ ਸੀਟ ਮਿਲ ਜਾਂਦੀ ਨਹੀਂ, ਇਹ ਸਮਰੱਥਾ ਹੀ ਨਹੀਂ ਸੀ ਹੈ। ਤੋ ਉਸ ਚੀਜ਼ ਨੇ ਇੱਕ ਇਹ ਲਾਇਆ ਵੀ ਇਹ ਜਿਹੜਾ ਧੱਕਾ ਕਰਨ ਵਾਲੇ ਲੋਕ ਹੈ, ਇਹ ਜਿਹੜੇ ਜਿਹੜੇ ਬੰਦਿਆਂ ਦੇ ਹੱਕ ਮਾਰਦੇ ਆ, ਇਹ ਇਹਨਾਂ ਦੇ ਖਿਲਾਫ ਲੜਨਾ ਬਹੁਤ ਜ਼ਰੂਰੀ ਆ ਤੇ ਜ਼ਿੰਦਗੀ ਕੰਪਰੋਮਾਈਜ਼ ਕਰਕੇ ਨਹੀਂ ਲੜੀ ਨਹੀਂ ਰਹਿ ਸਕਦਾ ਬੰਦਾ। ਮੈਂ ਹੁਣ ਕੀ ਕਰਾਂ ਫਿਰ? ਉਹਨਾਂ ਦੇ ਪੈਰ ਫੜਾਂ ਜਾ ਕੇ, ਕਿਸ ਦੀ ਮਿੰਨਤ ਕਰਾਂ, ਜਾਂ ਸਭ ਕੁਝ ਛੱਡ ਕੇ ਕਿਸੇ ਹੋਰ ਪਾਸੇ ਨਿਕਲ ਜਾਵਾਂ ਜਾਂ ਮਾਰੀ ਜਾਵਾਂ? ਇਹ ਨਹੀਂ। ਫਿਰ ਮੇਰੇ ਕੋਲ ਇਹੀ ਹੋਇਆ ਵੀ ਇਤਫਾਕ ਇਹ ਹੋ ਗਿਆ ਕਿ ਉਹਨਾਂ ਦਿਨਾਂ 'ਚ ਹੀ ਨਕਸਲਬਾੜੀ ਲਹਿਰ ਆ ਗਈ। ਸਤਾਹਠ ਨਕਸਲਬਾੜੀ ਲਹਿਰ ਆ ਗਈ, ਸਤਾਹਠ ਦੇ ਅਖੀਰ ਤੱਕ ਸਾਡੇ ਇਲਾਕੇ 'ਚ ਪਹੁੰਚਣ ਲੱਗ ਗਈ ਤੇ ਉਹਨਾਂ ਦਿਨਾਂ 'ਚ ਸਾਡਾ ਸੰਪਰਕ ਹੋਣਾ ਸ਼ੁਰੂ ਹੋ ਗਿਆ। ਤੇ ਉਹ 'ਚੋਂ ਫਿਰ ਇਹ ਲੱਗਿਆ ਵੀ ਰਸਤਾ ਤਾਂ ਇਹੀ ਹੈ ਨਾ, ਇਨਕਲਾਬ ਰਸਤਾ, ਸਭ ਸਮੱਸਿਆਵਾਂ ਦਾ ਸਮਾਧਾਨ ਕਰਨ ਵਾਲਾ ਜਿਹੜਾ ਰਸਤਾ, ਉਹ ਇਨਕਲਾਬ ਦਾ ਰਸਤਾ ਹੈ। ਉਹਦੇ ਤੇ ਚੱਲੀਏ, ਜੋ ਹੁੰਦਾ ਦੇਖਿਆ ਜਾਊਗਾ ਉਹਦੇ ਉੱਤੇ। ਉਸ ਵੇਲੇ ਤੇ ਇਹ ਵੀ ਲੱਗਦਾ ਸੀ, ਅਹ ਬਹੁਤੇ ਲੋਕਾਂ ਨੂੰ ਇਹ ਲੱਗਦਾ ਸੀ। ਮੈਨੂੰ ਪਿੱਛੇ ਜਿਹੇ ਵੀ ਅਹ, ਇੱਕ ਸੱਜਣ ਮਿਲੇ ਪਿਛਲੇ ਸਾਲ ਜਗਰਾਉਂ, ਤੇ ਉਹ ਕਹਿੰਦੇ ਤੁਸੀਂ ਆਏ ਨਹੀਂ ਕਦੇ। ਮੈਂ ਕਿਹਾ ਵੀ ਤੁਸੀਂ ਕਿਤੇ ਯਾਦ ਕਰਿਓ ਤਾਂ ਮੈਂ ਜ਼ਰੂਰ ਆ ਜਾਊਂਗਾ। ਕਹਿੰਦੇ ਤੁਹਾਡੇ ਕੋਲੋਂ ਇਹ ਪੁੱਛਣਾ ਵੀ ਇਨਕਲਾਬ ਹੁਣ ਕਿੱਡੀ ਕੁ ਦੂਰ ਹੈ, ਉਦੋਂ ਤਾਂ ਸਾਨੂੰ ਕਹਿੰਦੇ ਇੱਦਾਂ ਲੱਗਦਾ ਹੁੰਦਾ ਸੀ ਵੀ ਬਹੁਤ ਨੇੜੇ ਹੈ। ਮੈਂ ਕਿਹਾ ਵੀ ਜਿੱਥੇ ਤੱਕ ਮੇਰੀ ਗੱਲ ਹੈ, ਮੈਂ ਕਦੇ ਇਹਨੂੰ ਇੱਦਾਂ ਨਹੀਂ ਦੇਖਿਆ। ਮੈਂ ਸ਼ੁਰੂ ਤੋਂ ਵੀ ਆਇਆ, ਹੁਣ ਤੱਕ ਵੀ ਮੈਂ ਐਉਂ ਨਹੀਂ ਦੇਖਿਆ ਵੀ ਪਿੱਛੇ ਬਹੁਤ ਚਲਾ ਗਿਆ ਜਾਂ ਨੇੜੇ ਬਹੁਤ ਆ ਗਿਆ। ਇਹਨੂੰ ਪਾਸੇ ਰੱਖ ਕੇ ਇਹਨੂੰ ਪਾਸੇ ਰੱਖ ਕੇ ਕਿ ਜੋ ਚੀਜ਼ ਦੇ ਉੱਤੇ ਲੜਨ ਵਾਲੇ ਇਸ਼ੂ ਆ ਜਿਹੜੇ, ਉਹਨਾਂ ਦੇ ਉੱਤੇ ਇਕਾਗਰ ਕਰਕੇ ਅੱਗੇ ਚੱਲੀਏ। ਇਹ ਸਟੇਜਾਂ ਵੱਧ ਘੱਟ ਵਾਲੀਆਂ ਇਹ ਵਾਪਰਦੀਆਂ ਰਹਿਣਗੀਆਂ, ਇਹ ਹੁੰਦੀਆਂ ਰਹਿਣਗੀਆਂ, ਲੇਕਿਨ ਇਹ ਸਹੀ ਰਹੇ ਕਿ ਦਿਸ਼ਾ ਹੈ ਜਿਹੜੀ ਜਿਹਦੇ ਤੇ ਇਕਾਗਰ ਹੋਣਾ ਸੀ, ਉਹ ਲਾਜ਼ਮੀ ਤੌਰ ਤੇ ਸਾਡੀ ਸਹੀ ਰਹੇ ਤੇ ਆਪਣੇ ਆਪ ਤੁਸੀਂ ਫਿਰ ਉਸ ਪਾਸੇ ਚੱਲ ਜਾਣਾ। ਮੈਨੂੰ ਇੱਕ ਪਾਸ਼ ਦੀ ਵੀ ਉਹਦੀ ਕਵਿਤਾ 'ਚ ਸ਼ਾਇਦ ਕਿਤੇ ਇੱਕ ਹੈਗਾ ਕਿ ਵਕਤ ਕੋਈ ਕੁੱਤਾ ਨਹੀਂ। ਇਹ ਕਹਿੰਦਾ ਮਾਓ ਮਾਓ, ਕਹਿੰਦਾ ਹੈ ਮਾਓ ਮਾਓ, ਕਹਿੰਦਾ ਮਾਓ ਕਹਿਣ ਵਾਲਾ ਕੌਣ ਹੁੰਦਾ ਹੈ? ਉਹਦੀ ਕਵਿਤਾ ਇੱਕ ਇੱਦਾਂ ਦੀ ਭਾਵਨਾ ਇਸ ਤਰ੍ਹਾਂ ਦੀ ਕਵਿਤਾ ਹੈ, ਕਿਉਂਕਿ ਸਰਕਮਸਟੈਂਸ ਨੇ ਤੁਹਾਨੂੰ ਲੈ ਕੇ ਜਾਣਾ ਕਿਸੇ ਪਾਸੇ, ਹਾਲਾਤ ਨੇ ਤੁਹਾਨੂੰ ਪਾਸੇ ਲੈ ਕੇ ਜਾਣਾ। ਤੇ ਜੇ ਤੁਸੀਂ ਹਾਲਾਤ ਦੇ ਨਾਲ ਇੱਕ ਸੁਰ ਹੈਗੇ ਆ, ਫਿਰ ਤੁਸੀਂ ਚੰਗੇ ਪਾਸੇ ਚਲੇ ਜਾਓਗੇ। ਜੇ ਤੁਸੀਂ ਹਾਲਾਤ ਦੇ ਨਾਲ ਚੰਗੇ ਇੱਕ ਸੁਰ ਨਹੀਂ ਹੈਗੇ, ਫਿਰ ਫਿਰ ਗੱਲ ਉਲਟ ਹੋ ਜਾਂਦੀ ਹੈ। ਤੋ ਇਸ ਕਰਕੇ ਪਿਆਰੇ ਮਿੱਤਰੋ, ਅਹ ਜ਼ਿੰਦਗੀ 'ਚ ਇਹ ਬਣੇ ਰਹਿਣ ਲਈ ਵੀ ਤੁਸੀਂ ਇਨਕਲਾਬ ਦੇ ਵਿੱਚ ਕਿੰਨੀ ਦੇਰ ਤੱਕ ਹਿੱਸਾ ਪਾਉਣਾ, ਇਹ ਬੰਦੇ ਦੀਆਂ ਆਪਣੀ ਚੋਣ ਤੇ ਉਹਦੀ ਆਪਣੀ ਪ੍ਰਤੀਬੱਧਤਾ ਜਿਹੜੀ ਉਹਦੇ ਉੱਤੇ ਨਿਰਭਰ ਕਰਦਾ ਹੁੰਦਾ। ਹਾਲਾਤ ਤਰ੍ਹਾਂ ਤਰ੍ਹਾਂ ਦੇ ਆਉਂਦੇ ਆ, ਇੱਦਾਂ ਵੀ ਲੱਗਦਾ ਹੁੰਦਾ ਵੀ ਅੱਜ ਤੋਂ ਬਾਅਦ ਤਾਂ ਸ਼ਾਇਦ ਸੂਰਜ ਚੜ੍ਹਨਾ ਹੀ ਨਹੀਂ, ਅੱਜ ਤਾਂ ਕਾਲਖ ਇੰਨੀ ਹੋ ਗਈ ਹੈ, ਕੱਲ੍ਹ ਨੂੰ ਨਹੀਂ ਸੂਰਜ ਚੜ੍ਹਨਾ। ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਇੱਕ ਬਹੁਤ ਵੱਡੀ ਇੱਕ ਲਾਈਨ ਹੁੰਦੀ ਹੈ, ਉਹਦੀਆਂ ਕਿਤਾਬਾਂ 'ਚ ਹੁਣ ਵੀ ਜਿਹੜੀਆਂ ਪੜ੍ਹੋਗੇ ਤੁਸੀਂ ਤਾਂ ਤੁਹਾਨੂੰ ਮਿਲ ਜਾਊਗੀ। ਉਹ ਕਹਿੰਦਾ ਸੀ ਵੀ ਆਖਰ ਨਹੀਂ ਕਦੇ ਆਉਂਦੀ, ਆਖਰ ਨਹੀਂ ਆਉਂਦੀ। ਜਦੋਂ ਲੱਗਦਾ ਵੀ ਹਨੇਰਾ ਹੀ ਹਨੇਰਾ ਨਹੀਂ, ਕਹਿੰਦਾ ਸਵੇਰੇ ਸੂਰਜ ਨਿਕਲਣਾ ਹੀ ਆਊਗਾ ਜ਼ਰੂਰ, ਸੂਰਜ ਚੜ੍ਹੂਗਾ ਜ਼ਰੂਰ। ਇਹ ਆਸ ਹੈ ਜਿਹੜੀ, ਇਹ ਠੀਕ ਹੈ ਕਿ ਆਸ ਇਕੱਲੀ ਜਿਹਨੂੰ ਕਹਿੰਦੇ ਆ ਅੰਧ ਵਿਸ਼ਵਾਸ, ਉਹਦੇ ਸਿਰ ਤੇ ਨਹੀਂ ਹੋਣੀ ਚਾਹੀਦੀ। ਇੱਕ ਜਾਗਰੂਕ ਇਨਸਾਨ ਹੈ ਜਿਹੜਾ, ਉਹਦੀ ਆਸ ਵਿਗਿਆਨਕ ਆਧਾਰ ਦੇ ਉੱਤੇ ਹੋਣੀ ਚਾਹੀਦੀ, ਸਾਇੰਸ ਦੇ ਉੱਤੇ ਹੋਣੀ ਚਾਹੀਦੀ ਹੈ ਵੀ ਵਾਕਿਆ ਵੀ ਇਹ ਚੀਜ਼ਾਂ ਇੱਧਰ ਨੂੰ ਤੁਰਦੀਆਂ, ਇਹਨਾਂ ਨੇ ਅੱਗੇ ਲੈ ਕੇ ਜਾਣਾ, ਇਹਨਾਂ ਨੇ ਪਿੱਛੇ ਲੈ ਕੇ ਜਾਣਾ। ਇਹ ਚੀਜ਼ ਆਪਣੇ ਆਪ ਹੀ ਕਈ ਵਾਰੀ ਉਸ ਚੀਜ਼ ਨੂੰ ਅਸਰਟ ਕਰਦੀ ਹੈ। ਜਿਸ ਤਰ੍ਹਾਂ ਹੁਣ ਵੀ ਹੈ, ਇੱਕ ਬੜਾ ਮੁੱਦਾ ਬਣਿਆ ਹੋਇਆ ਲਿਟਰੇਚਰ ਦੇ ਵਿੱਚ ਵੀ ਹੈ, ਦੂਜੀਆਂ ਥਾਵਾਂ ਦੇ ਉੱਤੇ ਵੀ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ। ਉੱਤੇ ਸਵਾਲ ਖੜਾ ਹੁੰਦਾ, ਮਸ਼ੀਨ ਜਿੱਤੂਗੀ ਕਿ ਬੰਦਾ ਜਿੱਤੂ? ਕੌਣ ਜਿੱਤੂਗਾ ਇਹਨਾਂ 'ਚ? ਮਸ਼ੀਨ ਨੇ ਨਹੀਂ ਜਿੱਤਣਾ। ਮਸ਼ੀਨ ਜਿੱਡੀ ਮਰਜ਼ੀ ਪਰਫੈਕਟ ਬਣਾ ਲਓ, ਜਿੱਡੀ ਮਰਜ਼ੀ ਤਾਕਤਵਰ ਬਣਾ ਲਓ, ਜੋ ਕੁਛ ਉਹ ਕਿਤੇ ਕਰਦੀ ਆ, ਉੱਪਰ ਜਾਂਦੀ ਆ, ਅਸਮਾਨ ਤੇ ਜਾਂਦੀ ਆ, ਹੇਠਾਂ ਜਾਂਦੀ ਆ, ਕੁਛ ਵੀ ਕਰ ਜਾਵੇ, ਆਖਰ ਉਸ ਨੂੰ ਬੰਦੇ ਨੇ ਉੱਤੇ ਹੀ ਰਹਿਣਾ। ਜੇ ਇਹ ਸਮਝਣਾ ਕਿ ਮਸ਼ੀਨ ਉੱਤੇ ਲੈ ਕੇ ਜਾਊਗੀ, ਉਹ ਸਾਰਾ ਕੁਝ ਬੰਦੇ ਨੂੰ ਰਿਪਲੇਸ ਕਰ ਦਊਗੀ, ਫਿਰ ਤਾਂ ਤੁਸੀਂ ਇੱਕ ਇਹ ਥਿਊਰੀ ਹੋ ਗਿਆ। ਫਿਰ ਇਹਦਾ ਮਤਲਬ ਹੈ ਜਿਹੜਾ ਮਨੁੱਖ ਹੈ ਇਹਨੂੰ ਮਾਰਨਾ ਜ਼ਰੂਰੀ ਹੈ, ਇਹਨੂੰ ਮਾਰੋ ਤਾਂ ਮਸ਼ੀਨਾਂ ਦਾ ਰਾਜ ਆ ਜਾਏ। ਉਹ ਫਿਰ ਜਿੱਥੇ ਜਿੱਥੇ ਇੱਕ ਬੰਦਾ ਕੰਮ, ਜਿੱਥੇ ਸੌ ਬੰਦਾ ਕੰਮ ਕਰਦਾ, ਇੱਕ ਮਸ਼ੀਨ ਕੰਮ ਕਰੂ। ਜੇ ਫਿਰ ਸੌ ਉਹ ਜਿਹੜੀ ਜਿੱਥੇ ਇੱਕ ਬੰਦਾ ਕੰਮ ਕਰੂਗਾ, ਉਹਨਾਂ ਉਹੋ ਜਿਹਾ ਸੌ ਬੰਦੇ ਨੂੰ ਚਲਾਉਣ ਲਈ ਇੱਕ ਬੰਦਾ ਉੱਪਰ ਚਾਹੀਦਾ, ਕਿਤੇ ਤਾਂ ਇੱਕ ਬੰਦਾ ਚਾਹੀਦਾ ਨਾ। ਉਹ ਬੰਦਾ ਸਾਰਿਆਂ ਦਾ ਸਰਬੋਤਮ ਹੋਊਗਾ ਫਿਰ, ਜਿਹਨੂੰ ਮਰਜ਼ੀ ਉਹ ਮਾਰ ਦੇਵੇ, ਦੁਨੀਆ ਤੋਂ ਉਹਨੇ ਮਾਰ ਕੇ ਬਣਿਆ ਹੋਣਾ। ਇਸ ਕਰਕੇ ਅੱਜ ਇਹ ਬੜਾ ਵੱਡਾ ਸਵਾਲ ਸਾਇੰਸ ਦੇ ਸਾਹਮਣੇ ਵੀ ਹੈਗਾ ਕਿ ਆਰਟੀਫਿਸ਼ੀਅਲ ਜਿਹੜੀ ਇਹ ਨਕਲੀ ਬੌ- ਬੌਧਿਕਤਾ, ਮਸਨੂਈ ਬੌਧਿਕਤਾ ਹੈਗੀ ਆ, ਉਹ ਸਿਰੇ ਲੱਗ ਜਾਊਗੀ। ਲੋਕ ਉਹਦੇ ਬੜੇ ਗੁਣ ਗਾਉਂਦੇ ਆ ਜੀ, ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਹੁਣ ਤਾਂ ਇਸ ਤਰ੍ਹਾਂ ਹੋ ਜਾਣਾ, ਸਾਰਾ ਕੁਛ ਇੱਦਾਂ ਹੋਣ ਲੱਗ ਜਾਣਾ, ਲੋੜ ਨਹੀਂ ਪੈਣੀ ਕਿਸੇ ਚੀਜ਼ ਦੀ। ਨਹੀਂ, ਇੱਦਾਂ ਨਹੀਂ ਹੈ। ਇਹ ਉਹਨਾਂ ਨੇ ਇਸ ਚੀਜ਼ ਨੂੰ ਹੱਥ ਤਾਂ ਪਾਇਆ, ਵੱਡੀਆਂ ਜਿਹੜੀਆਂ ਕੰਪਨੀਆਂ ਦੁਨੀਆ ਦੀਆਂ, ਉਹ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਖੁਸ਼ਹਾਲੀ ਨਹੀਂ ਵੇਚ ਰਹੀਆਂ ਇਸ ਵੇਲੇ, ਮੌਤ ਵੇਚ ਰਹੀਆਂ। ਉਹ ਜੋ ਸਾਜ਼ ਸਮਾਨ ਤਿਆਰ ਕਰ ਰਹੀਆਂ, ਉਹ ਇੱਦਾਂ ਦਾ ਮਾਨਵ ਦੇ ਵਿਰੁੱਧ ਜਾਣੇ ਵਾਲਾ ਹੈ ਕਿ ਉਹ ਬੰਦੇ ਦੀ ਨਸਲ ਨੂੰ ਛੱਡੂਗਾ ਨਹੀਂ ਹੈ ਜੇ ਟੋਟਲ ਉੱਥੇ ਚਲੇ ਗਏ। ਇਸ ਕਰਕੇ ਅੱਜ ਇਨਸਾਨੀਅਤ ਨੂੰ ਬਚਾਉਣ ਦੀ, ਸਮਾਜ ਨੂੰ ਬਚਾਉਣ ਦੀ, ਵਾਤਾਵਰਨ ਨੂੰ ਬਚਾਉਣ ਦੀ ਜਿਹੜੀ ਜ਼ਰੂਰਤ ਹੈ, ਉਹ ਬਹੁਤ ਵੱਡੀ ਸਾਡੇ ਸਾਰਿਆਂ ਦੇ ਸਾਹਮਣੇ ਆ ਕੇ ਖੜੀ। ਐਗਰੀਕਲਚਰ ਉਹਨਾਂ ਚੋਂ ਇੱਕ ਹੈ।
ਐਗਰੀਕਲਚਰ ਇੱਕ ਹੈ ਉਹਦੇ ਵਿੱਚ, ਕਿਉਂਕਿ ਉਹਦੇ ਵਿੱਚ ਜਿੰਨੇ ਬੰਦੇ ਜੁੜੇ ਹੋਏ ਆ, ਉਹਨਾਂ ਦਾ ਹਿਸਾਬ ਕਿਤਾਬ ਹੈ ਜਿਹੜਾ ਉਹ ਇਹਦੇ ਤੋਂ ਨਿਰਭਰ ਕਰਦਾ। ਉਹਨਾਂ ਨੂੰ ਅਲਟਰਨੇਟਿਵ, ਜੇ ਉਹਨਾਂ ਨੇ ਨਿਕਲਣਾ ਇੱਥੋਂ, ਉਹਨਾਂ ਨੇ ਖੇਤੀ ਛੱਡਣੀ ਹੈ, ਤਾਂ ਉਹਨਾਂ ਲਈ ਕੋਈ ਹੋਰ ਜੌਬ ਹੈ ਜਿਹੜੇ ਉਹ ਫਿਰ ਰਸਤਾ ਖੋਲ੍ਹਣਾ ਚਾਹੀਦਾ ਜਿਸ ਖੇਤਰ ਵਿੱਚੋਂ ਜਾ ਸਕਣ। ਤੋ ਇਹ ਸਾਰੀਆਂ ਹੀ ਚੁਣੌਤੀਆਂ ਨੂੰ ਲੈਂਦੇ ਹੋਏ ਜਿਹੜੀ ਸਾਡੀ ਇਨਕਲਾਬੀ ਲਹਿਰ ਹੈ, ਉਸ ਨੂੰ ਆਪਣੀਆਂ ਅੱਖਾਂ ਖੋਲ੍ਹ ਕੇ, ਦਿਲ ਖੋਲ੍ਹ ਕੇ, ਪੂਰੀ ਦੂਰ ਦ੍ਰਿਸ਼ਟੀ ਤੱਕ ਲੈ ਕੇ ਤੁਰਨਾ ਚਾਹੀਦਾ, ਤਾਂ ਕਿ ਅਸੀਂ ਆਪਣੇ ਉਹਨਾਂ ਸਾਰੇ ਸਾਥੀਆਂ ਦੇ ਜਿਹੜੇ ਸਾਥੋਂ ਵਿਛੜ ਗਏ, ਜਿਹੜੇ ਇਸ ਆਸ ਦੇ ਨਾਲ ਜਿਨ੍ਹਾਂ ਨੇ ਕੁਰਬਾਨੀਆਂ ਕਰ ਦਿੱਤੀਆਂ, ਲੜੇ ਜਿਹੜੇ ਸਾਰੀ ਉਮਰ, ਕਈਆਂ ਨੇ ਬਹੁਤ ਮੁਸੀਬਤਾਂ ਝੱਲੀਆਂ, ਘਰੇਲੂ ਸੰਕਟ ਦੇ ਵਿੱਚ ਸ਼ਿਕਾਰ ਬਹੁਤ ਸਾਰੇ ਲੋਕ ਹੋਏ, ਉਹਨਾਂ ਸਾਰਿਆਂ ਦਾ ਜੋ ਕੀਤੀ ਹੈ ਉਹਦੀ ਸਮਝ ਲਾਂਗੇ ਵੀ ਮੁੱਲ ਉਦੋਂ ਪੈਣਾ ਜਿੱਦਣ ਇਹ ਲਹਿਰ ਅੱਗੇ ਵਧਣੀ ਸ਼ੁਰੂ ਹੋ। ਇਹ ਜਦੋਂ ਮੈਂ ਇੱਕ ਗੱਲ ਕਰਕੇ ਖਤਮ ਕਰ ਦੇਣਾ, ਜਦੋਂ ਮੋਰਚਾ ਜਿੱਤਿਆ ਸੀ ਜਾਂ ਮੋਰਚਾ ਜਦੋਂ ਲੱਗਾ ਹੋਇਆ ਸੀ ਦਿੱਲੀ, ਤਾਂ ਉਦੋਂ ਐਉਂ ਲੱਗਦਾ ਸੀ ਜਿੰਨੀਆਂ ਧਿਰਾਂ ਉਹਦੇ ਵਿੱਚ ਸ਼ਾਮਲ ਸੀ ਵੀ ਜਿਸ ਬੰਦੇ ਨੇ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਕਦੇ ਕਿਸੇ ਨੇ ਕੋਈ ਪਹਿਲਾਂ ਕਿਸਾਨ ਸਭਾ ਦਾ ਮੈਂਬਰ ਬਣਿਆ ਹੋਵੇ, ਉਹਨੇ ਜਿੰਨਾ ਕੁ ਰੋਲ ਅਦਾ ਕੀਤਾ ਹੋਊਗਾ, ਉਹ ਵੀ ਅੱਜ ਇਹਦੇ 'ਚ ਉਹ ਕੰਟੀਨਿਊਟੀ ਹੋਈ। ਉਸ ਇੱਕ ਬੰਦੇ ਨੇ ਜਿਹੜਾ ਕਿਸੇ ਨੇ ਇੱਕ ਪਿੰਡ 'ਚ ਕਿਸਾਨ ਸਭਾ ਦਾ ਮੈਂਬਰ ਬਣਿਆ ਹੋਊਗਾ, ਉਸਨੇ ਜਿਹੜੀ ਵੀ ਲੜਾਈ ਦੇ ਵਿੱਚ ਹਿੱਸਾ ਲਿਆ, ਅੱਜ ਦੀ ਜਿਹੜੀ ਲੜਾਈ ਆ ਉਹ ਉੱਥੋਂ ਸ਼ੁਰੂ ਹੋਈ ਆ, ਉਹਦੀ ਕੀਤੀ ਹੋਈ ਹੈ, ਤਾਂ ਇੱਥੇ ਤੱਕ ਪਹੁੰਚੀ ਹੈ। ਇਸ ਕਰਕੇ ਅੱਜ ਜਿਹੜੇ ਇਹ ਘਾਲਣਾ ਕਰਨਗੇ, ਉਹ ਕੱਲ੍ਹ ਦਾ ਜਿਹੜਾ ਸਫ਼ਰ ਹੈ ਉਹ ਸੌਖਾ ਬਣਾਉਣ ਦਾ ਸਾਰੇ ਉਹਦੇ 'ਚ ਯੋਗਦਾਨ ਉਹਨਾਂ ਦਾ ਗਿਣਿਆ ਜਾਣਾ। ਤੇ ਇਹੀ ਸਾਡੇ ਲਈ ਮੇਰਾ ਖਿਆਲ ਹੈ ਸਾਡੀ ਜ਼ਿੰਦਗੀ 'ਚ ਜਿੰਨਾ ਕੁ ਅਸੀਂ ਇਹ ਕੰਮ ਕਰ ਸਕੀਏ। ਤੁਸੀਂ ਹਮੇਸ਼ਾ ਹੀ ਇੱਥੇ ਸਾਰੇ ਸਾਥੀਆਂ ਨੂੰ ਟਾਈਮ ਦਿੰਦੇ ਹੋ। ਮੈਨੂੰ ਇਹਨਾਂ ਦਾ ਵੀ ਯਾਦ ਹੈ, ਇਹਨਾਂ ਦੀ ਇਹ ਖੁੱਲ੍ਹਦਿਲੀ ਵੀ ਮੈਂ ਕਈ ਵਾਰੀ ਇਹਦਾ ਜ਼ਿਕਰ ਕਰ ਚੁੱਕਾ ਨੱਥ ਹੋਣਾਂ ਦੀ, ਕਿ ਜਦੋਂ ਪਹਿਲੀ ਕਿਤਾਬ ਜ਼ਿਕਰ ਕੀਤਾ ਇਹਨਾਂ ਨੇ ਐਡਿਟ ਕੀਤੀ ਹੈ, ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਲੇਖ ਛਾਪਿਆ ਸੀ। ਤੋ ਇਹਨਾਂ ਨੇ ਉਹ ਮਾਣ ਦਿੱਤਾ ਮੈਨੂੰ ਕਿ ਇਹ ਮੇਰੇ ਪਹਿਲੇ ਮਾਰਕਸੀ ਉਸਤਾਦ ਹੈ, ਕਿ ਜਦੋਂ ਮੈਂ ਇਹਨਾਂ ਦੀ ਇੱਥੇ ਇੱਕ ਮੀਟਿੰਗ ਕਰਾਉਣ ਆਇਆ ਸੀ ਤੇ ਉਸ ਦੇ ਵਿੱਚ ਇਹਨਾਂ ਨੂੰ ਸੀ ਵੀ ਸ਼ਾਇਦ ਦੂਜੀਆਂ ਜਥੇਬੰਦੀਆਂ ਬਾਰੇ ਕੋਈ ਗੱਲਾਂ ਬਾਤਾਂ ਕਰਨਗੇ, ਉਹ ਜਿਹੜਾ ਮੂੰਹ ਕਰਾਰਾ ਕਰਨਾ, ਕੋਈ ਗੱਲਾਂ ਹੋਣਗੀਆਂ, ਕੋਈ ਨਿੰਦਿਆ ਚੁਗਲੀ ਹੋਊਗੀ, ਤੇ ਉਹ ਵਾਹਵਾ ਹੀ ਜਿਹੜਾ ਫਿਰ ਇੱਕ ਅੱਛਾ ਜਿਹਾ ਮਾਹੌਲ ਬਣ ਜਾਂਦਾ, ਵੀ ਉਹ ਨਹੀਂ ਹੋਇਆ। ਮੈਂ ਉਸ ਦੇ ਉਲਟਾ ਆ ਕੇ ਜੋ ਪੰਜਾਬ ਦੀ ਉਸ ਵੇਲੇ ਇਕਨੋਮੀ ਦੀ ਸਿਚੁਏਸ਼ਨ ਸੀ, ਇਹ ਕਿੱਦਾਂ ਮਾਰਕੀਟ ਨਾਲ ਜੁੜਿਆ ਹੋਇਆ, ਟਿਊਬਵੈੱਲ ਕਿੰਨੇ ਆ, ਟਰੈਕਟਰ ਕਿੰਨੇ ਆ, ਖੇਤੀ ਕਿੰਨੀ ਹੁੰਦੀ ਆ, ਤੇ ਖਾਦਾਂ ਕਿੰਨੀਆਂ ਪੈਂਦੀਆਂ, ਕੀੜੇ ਮਾਰ ਦਵਾਈਆਂ ਕਿੰਨੀਆਂ ਵਾ ਚੱਲ ਰਹੀਆਂ, ਕਿਸਾਨੀ ਦਾ ਸੈਕਟਰ ਕਿੱਥੇ ਖੜਾ, ਆਲ ਦੋਸ ਥਿੰਗ। ਸੋ ਉਹਦੇ 'ਚ ਇਹਨਾਂ ਨੂੰ ਇਹ ਜ਼ਰੂਰ ਮਹਿਸੂਸ ਹੋਇਆ ਕਿ ਚੀਜ਼ਾਂ ਕੁਝ ਹੋਰ ਹੈ ਜਿਹੜੀਆਂ ਜਾਣਨ, ਉਹਨਾਂ ਨੂੰ ਜਾਣੇ ਬਿਨਾਂ ਅਸੀਂ ਅੱਗੇ ਲਹਿਰ ਬਣਾ ਨਹੀਂ ਸਕਦੇ। ਤੋ ਇਹਨਾਂ ਦੀ ਕੋਸ਼ਿਸ਼ ਕਰਦੇ ਆ। ਹੁਣ ਕਿ ਤੁਹਾਨੂੰ ਸਾਰਿਆਂ ਨੂੰ, ਪੁਰਾਣੇ ਮਿੱਤਰ ਕਿੱਥੋਂ ਕਿੱਥੋਂ ਦੂਰੋਂ ਚੱਲ ਕੇ ਆਏ ਆ। ਮੈਂ ਸਮਝਦਾ ਕਿ ਘੱਟੋ ਘੱਟ ਕਿਸਾਨ ਮੋਰਚੇ ਦਾ ਇੱਕ ਲੈਸਨ ਹੈ ਜਿਹੜਾ ਉਹ ਬਹੁਤ ਪੱਕਾ। ਤੇ ਇਹ ਕਿਤੇ ਮਤ ਸਮਝੋ ਕਿ ਜਿੱਦਾਂ ਗੰਗਾ ਨਗਰ ਤੋਂ ਆਏ, ਬੜੀ ਦੂਰੋਂ ਆਏ, ਕੋਈ ਸਾਥੀ ਦਿੱਲੀ ਤੋਂ ਆਇਆ, ਉਸ ਦੀ ਇਹ ਯਾਤਰਾ, ਜਿੱਦਾਂ ਉਹ ਕਹਿੰਦੇ ਹੁੰਦੇ ਨਾ ਵੀ ਮਹਾਰਾਜ ਸਾਡੀ ਯਾਤਰਾ ਲੇਖੇ ਲਾਈ, ਇਹ ਲੇਖੇ ਲੱਗ ਜਾਂਦੀ ਹੈ ਤੁਹਾਡੀ। ਇਹ ਲੇਖੇ ਲੱਗਦੀ ਆ ਕਿਉਂਕਿ ਜਦੋਂ ਮੂਵਮੈਂਟ ਦਾ ਪਾਰਟ ਬਣ ਜਾਏ, ਇਹਨੇ ਇਹਨੇ ਗਾਹਾਂ ਤੋਂ ਗਾਹਾਂ ਤੁਰ ਕੇ ਆ ਕੇ ਲਹਿਰ ਨੂੰ ਤਕੜਿਆ ਕੀਤਾ ਜਿੱਦਾਂ, ਉਸੇ ਤਰ੍ਹਾਂ ਇਹ ਆ, ਇਹ ਸਾਡੇ ਇਕੱਠ, ਇਹ ਵਿਚਾਰ ਵਟਾਂਦਰੇ, ਇਹ ਖੁੱਲ੍ਹ ਕੇ ਗੱਲਾਂ ਕਰਨ ਦਾ ਮਾਹੌਲ ਹੈ ਜਿਹੜਾ, ਇਹ ਕਰਾਂਗੇ ਤਾਂ ਜ਼ਰੂਰ ਹੀ ਵਕਤ ਨੂੰ ਜਿਹੜਾ ਉਹ ਚੰਗਾ ਹੁੰਗਾਰਾ ਮਿਲੂਗਾ। ਤੁਸੀਂ ਬਹੁਤ ਲੰਬਾ ਸਮਾਂ ਸੁਣਿਆ, ਬਹੁਤ ਬਹੁਤ ਧੰਨਵਾਦ। ਹਾਂ ਹਾਂ ਹਾਂ।